ਛੋਟੇ ਕਿਸਾਨ ਕਹਿੰਦੇ ਨੇ ਕਿ ਅਸੀਂ ਇੰਨੀਆਂ ਵੱਡੀਆਂ ਮਸ਼ੀਨਰੀਆਂ ਨਹੀਂ ਲੈ ਸਕਦੇ, ਸੁਪਰ ਸੀਡਰ ਨੂੰ ਚਲਾਉਣ ਵਾਸਤੇ ਬਹੁਤ ਵੱਡੇ ਟਰੈਕਟਰ ਚਾਹੀਦੇ ਨੇ, ਉਹ ਟਰੈਕਟਰ ਕਿੱਥੋਂ ਆਉਣਗੇ, ਉਹ ਅਸੀਂ ਲੈ ਨਹੀਂ ਸਕਦੇ, ਫਿਰ ਸਾਡਾ ਹੱਲ ਕੀ ਬਣੂਗਾ?
ਜਿਨ੍ਹਾਂ ਨੇ ਮੇਰੇ ਭਰਾਵਾਂ ਨੇ ਅੱਗ ਲਾਈ ਆ ਗਈ, ਉਹਨਾਂ ਦੇ ਖੇਤਾਂ ਵਿੱਚ ਤੁਹਾਨੂੰ ਇਦੋਂ ਜ਼ਿਆਦਾ ਪਰਾਲੀ ਦਿਖੂਗੀ, ਇਦੋਂ ਘੱਟ ਨਹੀਂ ਦਿਖਦੀ। ਪਰ ਜਿਹੜੀ ਉਹਨਾਂ ਦੇ ਖੇਤਾਂ ਦੇ ਵਿੱਚ ਪਰਾਲੀ ਦਿਖ ਰਹੀ ਆ, ਉਹ ਐਡੇ ਐਡੇ ਟੁਕੜੇ ਨੇ, ਇਹ ਇੰਨੇ ਇੰਨੇ ਟੁਕੜੇ ਨੇ। ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਉਹਦਾ ਫਾਇਦਾ ਜਾਂ ਇਹਦਾ ਫਾਇਦਾ। ਵੀਰ ਜੀ, ਇਹ ਮੈਂ 5 ਸਾਲਾਂ ਤੋਂ ਅੱਗ ਨਹੀਂ ਲਾਈ। ਤਕਰੀਬਨ ਅੱਜ ਤੋਂ 12-13 ਸਾਲ ਪਹਿਲਾਂ ਵੀ ਮੈਂ ਇਸ ਪਾਸੇ ਮੁੜਿਆ ਸੀ। ਉਸ ਵੇਲੇ ਲਾ ਲਓ ਜਾਂ ਮੈਨੂੰ ਗਿਆਨ ਨਹੀਂ ਸੀ। ਜਿੱਦਾਂ ਹੁਣ ਪੂਸਾ ਯੂਨੀਵਰਸਿਟੀ ਨਾਲ ਮੇਰਾ ਬਹੁਤ ਜ਼ਿਆਦਾ ਨੇੜਤਾ, IIWBR Karnal ਨਾਲ ਨੇੜਤਾ, HAU Hisar ਨਾਲ ਨੇੜਤਾ, ਉਹਨਾਂ ਤੋਂ ਡਾਕਟਰਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਇੰਪਲੀਮੈਂਟ ਕਿਵੇਂ ਯੂਜ਼ ਕਰਨੇ ਨੇ ਇਹ ਚੀਜ਼ਾਂ ਉਹ ਦੱਸਦੇ ਨੇ ਆਪਾਂ ਨੂੰ, ਫਿਰ ਪਤਾ ਲੱਗਦਾ, ਫਿਰ ਆਪਾਂ ਨੂੰ ਉਸ ਢੰਗ ਨਾਲ ਵਰਤਦੇ ਹਾਂ ਤਾਂ ਵਧੀਆ ਰਿਜ਼ਲਟ ਮਿਲਦੇ ਨੇ। ਜਿਹੜੀ ਇਹ ਪਰਾਲੀ ਆ, ਇਹ ਤਕਰੀਬਨ 25 ਤੋਂ 30 ਕੁਇੰਟਲ ਬਣਦੀ ਆ ਜੀ ਏਕੜ ਦੀ, ਅਗਰ ਤੁਸੀਂ ਪੂਰੀ ਦੀ ਕੈਲਕੂਲੇਸ਼ਨ ਕਰੋ। ਜਦੋਂ ਤੁਸੀਂ ਵੇਸਟ ਡੀਕੰਪੋਜ਼ਰ ਕਰਨ ਤੋਂ ਬਾਅਦ ਇਹਨੂੰ ਮਿੱਟੀ ਦੇ ਨੀਚੇ ਦੱਬਤਾ, ਤਾਂ ਇਹਦੇ ਤੋਂ ਤੁਹਾਨੂੰ ਘੱਟੋ ਘੱਟ ਘੱਟੋ ਘੱਟ 10 ਕੁਇੰਟਲ ਵਧੀਆ ਖਾਦ ਮਿਲੂਗੀ। ਤੇ ਸਭ ਤੋਂ ਵੱਡੀ ਗੱਲ ਨੌਲੇਜ ਚਾਹੀਦੀ ਹੈਗੀ। ਬਹੁਤ ਘਰ ਦੇਖੇ ਨੇ, ਸਾਰਾ ਕੁਝ ਖੜਾ ਉਹਨਾਂ ਦੇ, 4x4 tractor ਖੜੇ ਨੇ, ਸਾਡੇ ਤਾਂ 55 HP ਦੇ ਨੇ, ਉਹਨਾਂ ਦੇ 4x4 ਖੜੇ ਨੇ, ਪਰ ਉਹ ਅੱਗ ਲਾ ਰਹੇ ਨੇ, ਨੌਲੇਜ ਦੀ ਘਾਟ ਆ ਗਈ।
ਡਰਦੇ ਨੇ ਕਿ ਕਿਤੇ ਹਰੀ ਨਾ ਹੋਵੇ, ਕਿਤੇ ਸੁੰਡੀ ਨਾ ਪੈ ਜੇ, ਆਹ ਵੀ ਬਹੁਤ ਪ੍ਰੋਬਲਮਾਂ ਕਿਸਾਨ ਨੂੰ ਆਉਂਦੀਆਂ ਨੇ, ਉਹ ਗੱਲ ਕਹਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀਰ ਜੀ, ਉਹਨਾਂ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰੂੰਗਾ, ਜੇ ਕਿਸੇ ਨੂੰ ਸ਼ੰਕਾ ਮੇਰੇ ਖੇਤ ਆਓ। ਕੀੜੇ ਪਤੰਗੇ ਦੇ ਜਿਹੜੇ ਸੋਰਸ ਨੇ ਬਹੁਤ ਘੱਟ ਗਏ ਆਉਣ ਦੇ। ਬਾਕੀ ਸਭ ਤੋਂ ਵੱਡੀ ਗੱਲ ਆ ਬਾਬੇ ਨਾਨਕ ਦਾ ਫਲਸਫਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਵਿੱਚ ਜੇ ਜ਼ਿਆਦਾ ਨਹੀਂ ਤਾਂ ਆਪਦੇ ਜੋਗੋ ਜਿੰਨਾ ਕੁ ਉਪਰਾਲਾ ਕਰ ਸਕਦੇ ਆ ਕਰ ਰਹੇ ਆਂਗੇ। ਕਿ ਸਪਰੇਅ ਕਰਾਉਣ ਤੋਂ ਲੋਕੀ ਡਰ ਜਾਂਦੇ ਨੇ, ਪਤਾ ਨਹੀਂ ਕਿਉਂ ਡਰਦੇ ਨੇ। ਦੇਖੋ ਕਿੰਨੀ ਕਿੰਨੀ ਪਰਾਲੀ ਤੁਹਾਨੂੰ ਹੁਣ ਵੀ ਦਿਖ ਰਹੀ ਆ। ਜੇ ਤੁਸੀਂ ਦੇਖੋ ਤਾਂ ਮਲਚਰ ਕਰਨ ਤੋਂ ਬਾਅਦ ਵੀ ਇੰਨੀ ਇੰਨੀ ਪਰਾਲੀ ਆ। ਤੁਸੀਂ ਉੱਧਰ ਦੇਖੋ ਪਰਾਲੀ ਕਿੰਨੀ ਕੁ ਦਿਖ ਰਹੀ ਆ। ਜੇ ਤੁਹਾਨੂੰ ਮੈਂ ਟੁਕੜੇ ਖਿੱਚ ਕੇ ਦਿਖਾਵਾਂ ਐਵੇਂ ਨਿਕਲਣਗੇ। ਆਪਾਂ ਦੂਜੇ ਦੇ ਪੱਲੇ ਸਿੱਟ ਕੇ ਇਹ ਫੈਕਟਰੀਆਂ ਕਰਦੀਆਂ ਨੇ, ਭੱਠੇ ਕਰਦੇ ਨੇ, ਆਪਾਂ ਆਪਣਾ ਵਾਤਾਵਰਨ ਤਾਂ ਗੰਧਲਾ ਨਹੀਂ ਕਰ ਸਕਦੇ। ਬੱਚੇ ਆਪਣੇ ਵੀ ਨੇ, ਆਪਾਂ ਇਹ ਸੋਚ ਲਈਏ ਵੀ ਆਪਾਂ ਆਪਣੀ ਨੈਤਿਕ ਜ਼ਿੰਮੇਵਾਰੀ ਨਿਭਾ ਰਹੇ ਹਾਂਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਕਣਕ ਦੀ ਬਿਜਾਈ ਚੱਲ ਰਹੀ ਆ, ਝੋਨੇ ਦੀ ਕਟਾਈ ਹੋ ਚੁੱਕੀ ਆ, ਪਰ ਇੱਕ ਵੱਡੀ ਪ੍ਰੋਬਲਮ ਕਿਸਾਨਾਂ ਨੂੰ ਆ ਰਹੀ ਸੀ ਕਿ ਝੋਨੇ ਦੀ ਪਰਾਲੀ ਦਾ ਕੀ ਕਰੀਏ, ਕਿਉਂਕਿ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ। ਇੱਕ ਤਸਵੀਰ ਦਿਖਾਵਾਂਗੇ ਭਵਾਨੀਗੜ੍ਹ ਦੀ ਕਿ ਭਵਾਨੀਗੜ੍ਹ ਤੋਂ ਕਿਸਾਨ ਨੇ ਜਿਹੜੇ ਬਿਨਾਂ ਅੱਗ ਲਗਾਏ ਪਿਛਲੇ 5 ਸਾਲਾਂ ਤੋਂ ਆਪਣੀ ਖੇਤੀ ਕਰ ਰਹੇ ਨੇ, ਆਪਣੀ ਕਣਕ ਦੀ ਬਿਜਾਈ ਕਰ ਰਹੇ ਨੇ। ਤਸਵੀਰਾਂ ਦੇਖੋ ਕਿ ਸੁਪਰ ਸੀਡਰ ਨਾਲ ਬਿਜਾਈ ਹੋ ਰਹੀ ਆ। ਪਹਿਲਾਂ ਮਲਚਰ ਵੀ ਮਾਰਿਆ ਗਿਆ, ਉਸ ਤੋਂ ਬਾਅਦ ਲਗਾਤਾਰ ਇਹ ਤੇ ਸਪਰੇਅ ਕੀਤੀ ਗਈ ਆ ਇੱਕ, ਜੋ ਪਰਾਲੀ ਦੀ ਖਾਦ ਬਣਾਉਂਦੀ ਆ ਉਹ ਸਪਰੇਅ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਨੀਚੇ ਕਿੰਨੀ ਪਰਾਲੀ ਆ, ਤੇ ਉਸ ਤੋਂ ਬਾਅਦ ਜਦੋਂ ਸੁਪਰ ਸੀਡਰ ਲੰਘਦਾ ਤਾਂ ਉਹ ਪਰਾਲੀ ਨੂੰ ਬਿਲਕੁਲ ਮਿੱਟੀ ਦੇ ਵਿੱਚ ਮਿਲਾ ਦਿੰਦਾ। ਸਾਰੀ ਗੱਲਬਾਤ ਵੀ ਬਾਈ ਜੀ ਉਹਨਾਂ ਨਾਲ ਕਰਾਂਗੇ ਕਿ ਕਿਸ ਤਕਨੀਕ ਨਾਲ, ਕਿਸ ਤਰੀਕੇ ਨਾਲ ਤੁਸੀਂ ਕਰਦੇ ਹੋ, ਕਿਉਂਕਿ ਬਹੁਤੇ ਕਿਸਾਨ ਕਹਿੰਦੇ ਨੇ ਕਿ ਵੱਡੇ ਸੰਦ ਵੀ ਚਾਹੀਦੇ ਨੇ, ਵੱਡੇ ਟਰੈਕਟਰ ਚਾਹੀਦੇ ਨੇ, ਵੱਡੀ ਮਸ਼ੀਨਰੀ ਚਾਹੀਦੀ ਆ, ਜੋ ਛੋਟੇ ਕਿਸਾਨ ਨਹੀਂ ਲੈ ਸਕਦੇ। ਬਾਈ ਗੁਰਿੰਦਰ ਭਵਾਨੀਗੜ੍ਹ ਤੋਂ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਗੁਰਿੰਦਰ ਬਾਈ ਜੀ, ਸਵਾਗਤ ਹੈ ਤੁਹਾਡਾ punjabi lok channel ਤੇ।
ਬਹੁਤ ਬਹੁਤ ਵੀਰ ਜੀ ਸਵਾਗਤ ਹੈ ਤੁਹਾਡਾ ਸਾਡੇ ਖੇਤ ਪਹੁੰਚਣ ਤੇ, ਪੂਰੀ ਟੀਮ ਦਾ ਜੀ।
ਬਿਲਕੁਲ ਗੁਰਿੰਦਰ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਬਿਲਕੁਲ ਅੱਗ ਨਹੀਂ ਲਗਾਈ, ਬਿਜਾਈ ਚੱਲ ਰਹੀ ਆ, ਇੱਧਰ ਕਿੰਨੀ ਪਰਾਲੀ, ਇੱਧਰੋਂ ਪਰਾਲੀ ਵਿੱਚ ਮਿਲਾਤੀ ਸੁਪਰ ਸੀਡਰ ਨੇ ਬਿਲਕੁਲ। ਤੇ ਕਿਵੇਂ ਕਿਵੇਂ ਕਰ ਰਹੇ ਹੋ, ਕਿੰਨੇ ਸਾਲਾਂ ਤੋਂ ਤੁਸੀਂ ਅੱਗ ਨਹੀਂ ਲਗਾਈ, ਪਹਿਲਾਂ ਤਾਂ ਇਹ ਦੱਸੋ ਸਟਾਰਟ।
ਵੀਰ ਜੀ, ਇਹ ਮੈਂ 5 ਸਾਲਾਂ ਤੋਂ ਅੱਗ ਨਹੀਂ ਲਾਈ। ਤਕਰੀਬਨ ਅੱਜ ਤੋਂ 12-13 ਸਾਲ ਪਹਿਲਾਂ ਵੀ ਮੈਂ ਇਸ ਪਾਸੇ ਮੁੜਿਆ ਸੀ। ਉਸ ਵੇਲੇ ਲਾ ਲਓ ਜਾਂ ਮੈਨੂੰ ਗਿਆਨ ਨਹੀਂ ਸੀ ਤੇ ਮਸ਼ੀਨਰੀ ਵੀ ਉਨੀ ਨਹੀਂ ਸੀਗੀ ਜਿੰਨੀ ਅੱਜ ਡਿਵੈਲਪ ਹੋ ਗਈ, ਤੇ ਯੂਨੀਵਰਸਿਟੀਆਂ ਨਾਲ ਮੇਰਾ ਰਾਬਤਾ ਨਹੀਂ ਸੀ। ਜਿੱਦਾਂ ਹੁਣ ਪੂਸ਼ਾ ਯੂਨੀਵਰਸਿਟੀ ਨਾਲ ਮੇਰਾ ਬਹੁਤ ਜ਼ਿਆਦਾ ਨੇੜਤਾ, IIWBR Karnal ਨਾਲ ਨੇੜਤਾ, HAU Hisar ਨਾਲ ਨੇੜਤਾ, ਉਹਨਾਂ ਤੋਂ ਡਾਕਟਰਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਇੰਪਲੀਮੈਂਟ ਕਿਵੇਂ ਯੂਜ਼ ਕਰਨੇ ਨੇ ਇਹ ਚੀਜ਼ਾਂ ਉਹ ਦੱਸਦੇ ਨੇ ਆਪਾਂ ਨੂੰ, ਫਿਰ ਪਤਾ ਲੱਗਦਾ, ਫਿਰ ਆਪਾਂ ਨੂੰ ਉਸ ਢੰਗ ਨਾਲ ਵਰਤਦੇ ਹਾਂ ਤਾਂ ਵਧੀਆ ਰਿਜ਼ਲਟ ਮਿਲਦੇ ਨੇ।
ਬਿਲਕੁਲ, ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਜਦੋਂ ਝੋਨੇ ਦੀ ਕਟਾਈ ਕਰਤੀ, ਕਟਾਈ ਤੋਂ ਬਾਅਦ ਇੱਥੇ ਕਰਚੇ ਹੁੰਦੇ ਨੇ, ਇੱਥੇ ਪੂਰਾ ਮਟੀਰੀਅਲ ਹੁੰਦਾ ਜਿਹੜਾ ਵੀ ਮਤਲਬ ਵੇਸਟੇਜ ਆ ਉਹਦੀ, ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਵੀਰ ਜੀ, ਜਦੋਂ ਇਹ ਕਟਾਈ ਕੀਤੀ ਤਾਂ ਇੰਨੇ ਇੰਨੇ ਕਰਚੇ ਸੀ ਜੀ ਇਹਦੇ, ਠੀਕ ਆ, ਝੋਨੇ ਦੇ ਵਿੱਚ ਇਹਦੇ ਵਿੱਚ ਇੰਨੇ ਇੰਨੇ ਕਰਚੇ ਸੀ।
ਠੀਕ ਹੈ,
ਤੇ ਇਸ ਤੋਂ ਬਾਅਦ ਅਸੀਂ ਨਾ ਇੱਕ ਚੱਕਰੀ ਜੀ ਹੁੰਦੀ ਆ ਟਰੈਕਟਰ ਦੇ ਪਿੱਛੇ, ਡੰਡਾ ਜਿਹਾ ਘੁੰਮਦਾ ਹੁੰਦਾ, ਉਹਦੇ ਨਾਲ ਜਿਹੜੀਆਂ ਗੱਠਾਂ ਸੀ ਅਸੀਂ ਖਿਲਾਰਤੀਆਂ, ਜਿੱਥੇ ਬਿਲਕੁਲ ਜੀ ਇਕਸਾਰ ਖਿਲਾਰਤੀ ਜੀ, ਜਿੱਥੇ ਕਦੇ ਜ਼ਿਆਦਾ ਸੀ ਡੰਡੇ ਨਾਲ ਚੱਕਦਾ ਬੰਦੇ ਨੇ ਖਿਲਾਰਤੀ।
ਯਾਨੀ ਕਿ ਪਰਾਲੀ ਖਿਲਾਰਤੀ, ਕਹਿਣ ਦਾ ਮਤਲਬ ਜਿੱਥੇ ਕਾਫੀ ਵੱਡੀ
ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਮਲਚਰ ਮਾਰਿਆ। ਮਲਚਰ ਤੋਂ ਬਾਅਦ ਅਸੀਂ ਮਲਚਰ ਤੋਂ ਦੂਜੇ ਦਿਨ ਸਪਰੇਅ ਕੀਤੀ, ਟਾਈਮ ਲੱਗਿਆ ਜਿਵੇਂ ਮਿਲਿਆ ਸਾਨੂੰ ਕੀੜਾ ਜਾਂ ਸਪਰੇਅ ਵਾਲਾ, ਜਿਹਦੇ ਵਿੱਚ 200 ਲੀਟਰ ਪਾਣੀ ਲੱਗਦਾ, 5 ਕਿਲੋ ਯੂਰੀਆ ਤੇ ਇੱਕ ਪੂਸ਼ਾ ਵੇਸਟ ਡੀਕੰਪੋਜ਼ਰ, ਜਿਹੜਾ ਅੱਜ ਕੱਲ੍ਹ KVK ਸੈਂਟਰਾਂ ਤੇ ਜਾਂ ਆਪਣਾ ਬਲਾਕ ਆਫਿਸ ਦੇ ਵਿੱਚ ਅਵੇਲੇਬਲ ਆ। ਤਕਰੀਬਨ 4 ਸਾਲ ਪਹਿਲਾਂ ਮੈਂ ਉਹੀ ਕਰਦਾ ਰਿਹਾ।
ਬਿਲਕੁਲ, ਮੇਨ ਪੁਆਇੰਟ ਆ ਸਪਰੇਅ ਦਾ। ਸਪਰੇਅ ਜਿਹੜੀ ਤੁਸੀਂ ਕੀਤੀ, ਇਹ ਆਪਣੀਆਂ ਪੈਸਟੀਸਾਈਡ ਦੁਕਾਨਾਂ ਤੋਂ ਨਹੀਂ ਮਿਲਦੀ, ਕਿੱਥੋਂ ਸਪਰੇਅ ਲਿਆਂਦੀ, ਕਿਹੜੀ ਸਪਰੇਅ ਸੀ ਇਹ ਜਿਹੜੀ ਤੁਸੀਂ ਇੱਥੇ ਕਿਤੇ ਨਾ ਕਿਤੇ ਤੇ ਮਾਰੀ ਹੈ ਜੀ?
ਵੀਰ ਜੀ, ਇਹ ਸਪਰੇਅ KVK ਸੈਂਟਰਾਂ 'ਚ ਤੇ ਬਲਾਕ ਆਫਿਸ ਦੇ ਵਿੱਚ ਮਿਲਦੀ ਆਗੀ, ਫ੍ਰੀ ਆਫ ਕਾਸਟ ਮਿਲਦੀ ਆ। ਪਰ ਜਿਹੜੀ ਮੈਂ ਇਸ ਵਾਰ ਮੈਨੂੰ ਟਰਾਇਲ ਮਿਲਿਆ ਸੀ, ਜਿਹੜੀ ਪਹਿਲਾਂ ਚੱਲ ਰਹੀ ਸੀ ਰੂਟੀਨ ਦੇ ਵਿੱਚ, ਉਹ ਤਕਰੀਬਨ 1 ਮਹੀਨੇ ਦੇ ਵਿੱਚ ਜਦੋਂ ਮਿੱਟੀ ਦੇ ਨੀਚੇ ਦੱਬੀ ਗਈ ਪਰਾਲੀ, 1 ਮਹੀਨੇ ਦੇ ਵਿੱਚ ਇਹਦੀ ਪ੍ਰੋਪਰ ਖਾਦ ਬਣਾ ਦੂ। ਜਿਹੜਾ ਆਪਾਂ ਨੂੰ ਟਰਾਇਲ ਮਿਲਿਆ ਉਹ 15 ਦਿਨਾਂ ਦੇ ਵਿੱਚ ਖਾਦ ਬਣਾ ਦੂ। ਜਿੱਦਾਂ ਜਿਹੜੇ ਖੇਤ ਮੈਂ ਸੈਂਪਲ ਲੈਤਾ ਉੱਥੇ ਮੈਂ 5 ਤਰੀਕ ਨੂੰ ਬਿਜਾਈ ਕਰਤੀ ਸੀ, ਤੇ 5 ਤਰੀਕ ਨੂੰ ਬਿਜਾਈ ਕੀਤੀ ਹੋਈ, 20 ਤਰੀਕ ਨੂੰ ਮੇਰੇ ਖੇਤ ਪੂਸ਼ਾ ਯੂਨੀਵਰਸਿਟੀ ਦਿੱਲੀ ਵਾਲੇ ਸੈਂਪਲ ਲੈਣ ਆਉਣਗੇ। ਉਹ ਸੈਂਪਲ ਟੈਸਟ ਕਰਨਗੇ ਕਿ 15 ਦਿਨਾਂ ਦੇ ਵਿੱਚ ਇਹ ਦਵਾਈ ਨੇ ਕੀ ਰਿਜ਼ਲਟ ਦਿੱਤਾਗਾ। ਇਹ ਬਹੁਤ ਵਧੀਆ ਚੀਜ਼ ਆ। ਜੇ ਮੈਂ ਤੁਹਾਨੂੰ ਦਿਖਾਵਾਂ, ਇਹਦੇ ਟੁਕੜੇ ਬਣੇ ਹੋਏ ਨੇ, ਇਹਨਾਂ 'ਚ ਜਾਨ ਵੀ ਨਹੀਂ ਹੈਗੀ, ਜਿੱਥੇ ਕਿਤੇ ਰਹਿੰਦੀ ਵੀ ਆ ਨਾ ਪਰਾਲੀ। ਟੁਕੜੇ ਦੇਖੋ, 2-2 ਇੰਚ ਦੇ ਟੁਕੜੇ ਨੇ।
ਯਾਨੀ ਕਿ ਛੋਟੇ ਛੋਟੇ ਟੁਕੜਿਆਂ ਨੂੰ ਸੁਪਰ ਸੀਡਰ ਪੂਰਾ ਮਿੱਟੀ 'ਚ ਮਿਲਾ ਦਿੰਦਾ।
ਵੀਰ ਜੀ, ਪਹਿਲਾਂ ਇਹਨੇ ਮਲਚਰ ਨੇ ਛੋਟੇ ਛੋਟੇ ਟੁਕੜੇ ਕਰਤੇ, ਜਦੋਂ ਸੁਪਰ ਸੀਡਰ ਦੀ ਜਿਹੜਾ ਬਲੇਡ ਹੁੰਦਾ ਉਹਦੇ ਵਿੱਚ ਵੱਡੀ ਪਰਾਲੀ ਆਊ ਤਾਂ ਫਸ ਜੂ। ਵੱਡੀ ਪਰਾਲੀ ਦੇ ਵਿੱਚ ਦਾਣਾ ਫਸ ਗਿਆ, ਉਹ ਦਾਣਾ ਜਰਮੀਨੇਸ਼ਨ ਨਹੀਂ ਹੁੰਦਾ। ਇੱਥੇ ਦਿੱਕਤ ਆਉਂਦੀ ਹੈ ਜਰਮੀਨੇਸ਼ਨ ਦੀ। ਜਦੋਂ ਆਪਣਾ ਛੋਟਾ ਟੁਕੜਾ ਉਹ ਦਾਣੇ ਤੋਂ ਪਰਾਂ ਰਹਿੰਦਾ, ਜਰਮੀਨੇਸ਼ਨ ਦੀ ਦਿੱਕਤ ਨਹੀਂ ਆਉਂਦੀ ਹੈਗੀ ਤੇ ਉਹ ਖਾਦ ਬਣਨ ਦੇ ਵਿੱਚ ਵੀ ਆਸਾਨੀ ਰਹਿੰਦੀ ਹੈਗੀ ਜਦੋਂ ਦਾਣਾ ਛੋਟਾ।
ਠੀਕ ਹੈ, ਬਿਲਕੁਲ। ਬਾਕੀ ਗੁਰਿੰਦਰ ਜੀ, ਅਸੀਂ ਦੇਖ ਰਹੇ ਹਾਂ ਇੱਧਰ ਆਪਾਂ ਪਰਾਲੀ ਦੇਖਦੇ ਹਾਂ ਕਿ ਇੱਧਰ ਕਿੰਨੀ ਪਰਾਲੀ ਪਈ ਆ, ਆਹ ਬਹੁਤ ਵੱਡੀ ਤਾਦਾਦ 'ਚ ਆ, ਤੇ ਇੱਧਰ ਜਿਹੜੀ ਆ ਮਿੱਟੀ ਪੂਰੀ ਪਰਾਲੀ ਮਿਲ ਚੁੱਕੀ ਆ ਇਹਦੇ ਵਿੱਚ ਮਿੱਟੀ 'ਚ।
ਹਾਂਜੀ ਵੀਰ ਜੀ, ਮਿਲ ਚੁੱਕੀ ਆ। ਈਵਨ ਕਿ ਜੇ ਮੈਂ ਤੁਹਾਨੂੰ ਦਿਖਾਵਾਂ, ਮੈਂ ਕਿਸੇ ਭਾਈਚਾਰੇ ਦਾ ਮੇਰੇ ਦਾ ਨਾਂ ਨਹੀਂ ਲੈਂਦਾ, ਜਿਨ੍ਹਾਂ ਨੇ ਮੇਰੇ ਭਰਾਵਾਂ ਨੇ ਅੱਗ ਲਾਈ ਆ ਗਈ, ਉਹਨਾਂ ਨੂੰ ਉਹਨਾਂ ਦੇ ਖੇਤਾਂ ਵਿੱਚ ਤੁਹਾਨੂੰ ਇਦੋਂ ਜ਼ਿਆਦਾ ਪਰਾਲੀ ਦਿਖੂਗੀ, ਇਦੋਂ ਘੱਟ ਨਹੀਂ ਦਿਖਦੀ। ਪਰ ਜਿਹੜੀ ਉਹਨਾਂ ਦੇ ਖੇਤਾਂ ਦੇ ਵਿੱਚ ਪਰਾਲੀ ਦਿਖ ਰਹੀ ਆ, ਉਹ ਐਡੇ ਐਡੇ ਟੁਕੜੇ ਨੇ, ਇਹ ਇੰਨੇ ਇੰਨੇ ਟੁਕੜੇ ਨੇ। ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਉਹਦਾ ਫਾਇਦਾ ਜਾਂ ਇਹਦਾ ਫਾਇਦਾ। ਇੱਕ ਕਿਸਾਨ ਦੇ ਮਨ ਦੇ ਵਿੱਚ ਡਰ ਆ, ਪਤਾ ਨਹੀਂ ਦੇਖ ਕੇ ਵੀ ਕੋਈ ਸਮਝਦਾ, ਕੋਈ ਨਹੀਂ ਸਮਝਦਾ। ਜਿੱਦਾਂ ਮੇਰੇ ਚਾਚਾ ਜੀ ਨੇ, ਸਾਡੇ 52 53 ਕਿੱਲਿਆਂ ਦੀ ਖੇਤੀ ਆ, ਮੈਂ 5 ਸਾਲ ਤੋਂ ਕਰ ਰਿਹਾ। ਮੇਰੇ ਚਾਚਾ ਜੀ ਉਹ 2-3 ਸਾਲ ਤੋਂ ਕਰ ਰਹੇ ਨੇ ਇੱਧਰ।
ਜੀ, ਠੀਕ ਹੈ।
ਅਗਰ ਉਹਨਾਂ ਨੂੰ ਠੀਕ ਲੱਗਿਆ ਬਾਈ ਜੀ, ਉਹ ਤਾਂ ਹੀ ਕਰ ਰਹੇ ਨੇ। ਨਹੀਂ, ਪੁਰਾਣੇ ਬੰਦੇ ਨਹੀਂ ਮੰਨਦੇ ਹੈਗੇ ਇਸ ਚੀਜ਼ ਨੂੰ, ਉਹਨਾਂ ਨੂੰ ਮਨਾਉਣਾ ਬਹੁਤ ਔਖਾ।
ਬਿਲਕੁਲ, ਤੁਹਾਨੂੰ ਦੇਖ ਕੇ ਲੱਗੇ ਹੋ ਕਿ ਵੀ ਠੀਕ ਆ, ਸਿਸਟਮ ਠੀਕ ਆ। ਤੇ ਝਾੜ ਕਿਵੇਂ ਨਿਕਲਦਾ? ਝਾੜ ਵੀ ਵਧੀਆ ਨਿਕਲਦਾ ਇਹਦੇ ਨਾਲ?
ਵੀਰ ਜੀ, ਝਾੜ ਇਹਦੇ ਨਾਲ 21 ਆ, 19 ਨਹੀਂ ਹੈਗਾ। ਤੇ ਸਭ ਤੋਂ ਵੱਡੀ ਗੱਲ ਆ ਇਹਦੇ ਵਿੱਚ ਕੀੜੇ ਪਤੰਗੇ ਦੀ, ਉਹਦੀ ਕੋਈ ਕਮੀ ਨਹੀਂ ਆਉਂਦੀ ਹੈਗੀ। ਮਤਲਬ ਖਾਦ ਆਪਣੀ ਘਟ ਗਈ ਪਹਿਲਾਂ ਨਾਲੋਂ, ਕੀੜੇ ਪਤੰਗੇ ਦੇ ਜਿਹੜੇ ਸੋਰਸ ਨੇ ਬਹੁਤ ਘਟ ਗਏ ਆਉਣ ਦੇ। ਬਾਕੀ ਸਭ ਤੋਂ ਵੱਡੀ ਗੱਲ ਆ ਬਾਬੇ ਨਾਨਕ ਦਾ ਫਲਸਫਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਵਿੱਚ ਜੇ ਜ਼ਿਆਦਾ ਨਹੀਂ ਤਾਂ ਆਪਦੇ ਜੋਗੋ ਜਿੰਨਾ ਕੁ ਉਪਰਾਲਾ ਕਰ ਸਕਦੇ ਆ ਕਰ ਰਹੇ ਆਂਗੇ।
ਬਿਲਕੁਲ। ਬਾਕੀ ਕਿਸਾਨ ਤੇ ਪ੍ਰਸ਼ਾਸਨ, ਪੰਜਾਬ ਸਰਕਾਰ ਆਹਮੋ ਸਾਹਮਣੇ ਨੇ। ਪੰਜਾਬ ਸਰਕਾਰ ਕਹਿ ਰਹੀ ਆ, ਪ੍ਰਸ਼ਾਸਨ ਕਹਿ ਰਿਹਾ ਕਿ ਅੱਗ ਨਾ ਲਗਾਓ, ਰੋਕਦੇ ਨੇ, ਪਿੰਡਾਂ ਚ ਆਉਂਦੇ ਨੇ, ਉਹਨਾਂ ਨੇ ਨੋਡਲ ਅਫਸਰ ਲਾਏ ਹੋਏ ਨੇ, ਪਰ ਕਿਸਾਨ ਕਹਿੰਦੇ ਨੇ ਕਿ ਸਾਡੇ ਲਈ ਹੱਲ ਨਹੀਂ। ਛੋਟੇ ਕਿਸਾਨ ਕਹਿੰਦੇ ਨੇ ਕਿ ਅਸੀਂ ਇੰਨੀਆਂ ਵੱਡੀਆਂ ਮਸ਼ੀਨਰੀਆਂ ਨਹੀਂ ਲੈ ਸਕਦੇ, ਸੁਪਰ ਸੀਡਰ ਨੂੰ ਚਲਾਉਣ ਵਾਸਤੇ ਬਹੁਤ ਵੱਡੇ ਟਰੈਕਟਰ ਚਾਹੀਦੇ ਨੇ, ਉਹ ਟਰੈਕਟਰ ਕਿੱਥੋਂ ਆਉਣਗੇ, ਉਹ ਅਸੀਂ ਲੈ ਨਹੀਂ ਸਕਦੇ, ਫਿਰ ਸਾਡਾ ਹੱਲ ਕੀ ਬਣੂਗਾ?
ਵੀਰ ਜੀ ਬਿਲਕੁਲ, ਤਕਰੀਬਨ ਆਪਣੇ ਪੰਜਾਬ ਦੇ ਵਿੱਚ 80% ਕਿਸਾਨ ਐਵੇਂ ਦੇ ਨੇ ਜਿਹੜੇ ਵਿਚਾਰੇ 735 ਟਰੈਕਟਰ ਨਾਲ ਜਾਂ ਛੋਟੇ ਟਰੈਕਟਰ ਨਾਲ ਖੇਤੀ ਕਰਦੇ ਨੇ, ਕਿਉਂਕਿ ਇਹਨੂੰ ਚਲਾਉਣ ਲਈ ਦੇਖੋ ਟਰੈਕਟਰ ਵੀ ਵੱਡਾ ਚਾਹੀਦਾ, ਇਕੱਲਾ ਟਰੈਕਟਰ ਨਾਲ ਨਹੀਂ ਸਰਦਾ, ਮਸ਼ੀਨਰੀ ਵੀ ਚਾਹੀਦੀ ਆ, ਉਹਦੇ ਉੱਪਰ ਖਰਚਾ ਵੀ ਚਾਹੀਦਾ ਜਾਂ ਐਕਸਟਰਾ ਮਿਹਨਤ ਵੀ ਚਾਹੀਦੀ ਆ, ਤੇ ਸਭ ਤੋਂ ਵੱਡੀ ਗੱਲ ਨੌਲੇਜ ਚਾਹੀਦੀ ਹੈਗੀ।
ਬਹੁਤ ਘਰ ਦੇਖੇ ਨੇ, ਸਾਰਾ ਕੁਝ ਖੜਾ ਉਹਨਾਂ ਦੇ, 4x4 tractor ਖੜੇ ਨੇ, ਸਾਡੇ ਤਾਂ 55 HP ਦੇ ਨੇ, ਉਹਨਾਂ ਦੇ 4x4 ਖੜੇ ਨੇ, ਪਰ ਉਹ ਅੱਗ ਲਾ ਰਹੇ ਨੇ। ਨੌਲੇਜ ਦੀ ਘਾਟ ਆ ਗਈ।
ਪਰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਜਿਨ੍ਹਾਂ ਦੇ 4x4 tractor ਖੜੇ ਨੇ, ਸੁਪਰ ਸੀਡਰ ਵੀ ਖੜੇ ਨੇ, ਪਰ ਉਹ ਡਰਦੇ ਨੇ ਕਿ ਕਿਤੇ ਹਰੀ ਨਾ ਹੋਵੇ, ਕਿਤੇ ਸੁੰਡੀ ਨਾ ਪੈ ਜੇ, ਆਹ ਵੀ ਬਹੁਤ ਪ੍ਰੋਬਲਮਾਂ ਕਿਸਾਨ ਨੂੰ ਆਉਂਦੀਆਂ ਨੇ, ਉਹ ਗੱਲ ਕਹਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀਰ ਜੀ, ਉਹਨਾਂ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰੂੰਗਾ, ਜੇ ਕਿਸੇ ਨੂੰ ਸ਼ੰਕਾ ਮੇਰੇ ਖੇਤ ਆਓ, ਮੇਰੇ ਭਵਾਨੀਗੜ੍ਹ ਦੇ ਵਿੱਚ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ, ਮੇਰੇ ਘਰੇ ਬੰਦਾ ਛੱਡ ਕੇ ਜਾਊਗਾ, ਮੈਂ ਸਾਰਾ ਕੁਝ ਦਿਖਾਊਂ। ਤੇ ਜਿਨ੍ਹਾਂ ਦੇ ਘਰੇ 4x4 tractor ਖੜੇ ਨੇ, ਉਹਨਾਂ ਨੂੰ ਮੈਂ ਇਹ ਅਪੀਲ ਕਰੂੰਗਾ, ਜਿੰਨੇ ਤੁਹਾਡੇ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਛੋਟੇ ਕਿਸਾਨ ਭਰਾ ਨੇ, ਉਹਨਾਂ ਦੀ ਚਾਹੇ ਤਾਂ ਤੁਸੀਂ ਕਿਰਾਏ ਦੇ ਉੱਪਰ ਬੀਜ ਦਿਓ, ਚਾਹੇ ਤੇਲ ਦੇ ਉੱਪਰ ਬੀਜ ਦਿਓ, ਜਿਵੇਂ ਤੁਹਾਨੂੰ ਠੀਕ ਲੱਗਦਾ। ਅੱਗ ਜਿੰਨੀ ਆਪਾਂ ਘਟਾ ਸਕੀਏ ਆਪਾਂ ਨੂੰ ਘਟਾਉਣੀ ਚਾਹੀਦੀ ਹੈਗੀ। ਸਭ ਤੋਂ ਵੱਡੀ ਗੱਲ ਬਾਈ ਜੀ ਇਹਦੇ ਵਿੱਚ ਆਉਂਦੀ ਆ ਨੌਲੇਜ।
ਜੀ।
ਜਿੱਦਾਂ ਪੂਸ਼ਾ ਵੇਸਟ ਡੀਕੰਪੋਜ਼ਰ ਆ, ਆਪਣੇ 3 MLA ਕਿਸੇ ਵੇਲੇ ਪੂਸ਼ਾ ਯੂਨੀਵਰਸਿਟੀ ਦਿੱਲੀ ਗਏ ਸੀ, ਉੱਥੇ ਉਹਨਾਂ ਨੇ ਕੀ ਕੀਤਾ, ਮਾਸਕ ਲਾਏ, ਪੈਕਟ ਚੱਕੇ, ਇਹ ਜੀ ਦਿੱਲੀ ਸਰਕਾਰ ਨੇ ਬਣਾਏ ਨੇ, ਇਹਦੀ ਸਪਰੇਅ ਕਰ ਦਿਓ ਪਰਾਲੀ ਗਲ ਜੂ।
ਠੀਕ ਹੈ।
ਦਰਅਸਲ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਕਿਹੜੇ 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 MLA ਗਏ ਸੀ ਉੱਥੇ?
ਵੀਰ ਜੀ, ਆਪਣੇ MLA ਗਏ ਸੀ, ਇੱਕ ਚੀਮਾ ਸਾਹਿਬ ਗਏ ਸੀ ਤੇ ਇੱਕ ਕੁਲਤਾਰ ਸੰਧਵਾਂ ਜੀ ਗਏ ਸੀ, ਇੱਕ ਮੀਤ ਹੇਅਰ ਗਏ ਸੀ।
ਠੀਕ ਹੈ।
ਪਰ ਜਿਹੜੀ ਅਸਲ ਸੱਚਾਈ ਆ, ਸਪਰੇਅ ਕਰੋ, ਸਪਰੇਅ ਤੋਂ ਬਾਅਦ ਇਹਨੂੰ ਮਿੱਟੀ ਦੇ ਥੱਲੇ ਦੱਬੋਗੇ ਫਿਰ ਇਹ ਪਰਾਲੀ ਗਲੂ, ਨਹੀਂ ਸਪਰੇਅ ਕਰਕੇ ਤੁਸੀਂ 6 ਮਹੀਨੇ ਵੀ ਰੱਖ ਲਓ, ਇਹ ਨਹੀਂ ਗਲਦੀ ਹੈਗੀ।
ਠੀਕ ਹੈ।
ਹੁਣ ਕੀ ਕੀਤਾ ਕਈ ਕਿਸਾਨ ਭਰਾਵਾਂ ਨੇ, ਉਹਨਾਂ ਨੇ ਸਪਰੇਅ ਕਰਤੀ, ਉਹਨਾਂ ਨੇ ਸੋਚਿਆ ਵੀ ਚਲੋ ਵੱਡੇ ਬੰਦੇ ਨੇਗੇ, ਨੌਲੇਜ ਵਾਲੇ ਨੇ, ਆਪਾਂ ਕਰ ਦਾਂਦੇ ਆ। ਉਹ ਵਿਚਾਰਿਆਂ ਦੀ ਨਾ ਤਾਂ ਉਹ ਪਰਾਲੀ ਗਲਣ ਜੋਗੀ, ਨਾ ਕੁਛ ਗਲਿਆ, ਉਹਨਾਂ ਨੂੰ ਅਖੀਰ ਦੇ ਵਿੱਚ ਅੱਗ ਲਾਉਣੀ ਪਈ। ਬਹੁਤ ਕੇਸ ਨੇ ਐਵੇਂ ਦੇ।
ਠੀਕ ਹੈ। ਜਾਣੀ ਕਿ ਉਹਨਾਂ ਨੂੰ ਉਹ ਪੁਆਇੰਟ ਦਾ ਨਹੀਂ ਪਤਾ ਸੀ ਕਿ ਮਿੱਟੀ 'ਚ ਮਿਲਾਉਣੀ ਆ ਇਹ, ਜੇ ਮਿੱਟੀ 'ਚ ਮਿਲੂਗੀ ਤਾਂ ਜਲਦੀ ਇਹਦੀ ਖਾਦ ਬਣ ਜਾਣੀ ਆ।
ਦੇਖ ਵੀਰ ਜੀ, ਜਿਹੜੇ ਕੰਮ ਦੇ ਵਿੱਚ ਤੁਸੀਂ ਹੈਗੇ ਹੋ ਨਾ, ਤੁਹਾਨੂੰ ਨੌਲੇਜ ਐਟੋਮੈਟਿਕ ਆਉਂਦੀ ਆ। ਮੈਂ ਇਸ ਵਿਸ਼ੇ ਨੂੰ ਕਿਸੇ ਰਾਜਨੀਤਿਕ ਪਾਸੇ ਨਹੀਂ ਲੈ ਕੇ ਜਾਣਾ ਚਾਹੁੰਦਾ। ਦੇਖੋ, ਕਿਸੇ ਵੇਲੇ ਆਪਣੇ ਮੁੱਖ ਮੰਤਰੀ ਹੁੰਦੇ ਸੀ, 5 ਵਾਰ ਦੇ ਮੁੱਖ ਮੰਤਰੀ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਉਹਨਾਂ ਦੇ ਖੇਤ ਦੇ ਵਿੱਚ ਆਪਣੀਆਂ ਟੌਪ ਦੀਆਂ ਯੂਨੀਵਰਸਿਟੀਆਂ ਦੇ ਡਾਕਟਰ ਗਏ ਨੇ। ਔਰ ਇੱਕ ਡਾਕਟਰ ਨੇ ਮੈਨੂੰ ਪਰਸਨਲੀ, ਬੈਠੇ ਅਸੀਂ ਚਾਹ ਪੀ ਰਹੇ ਸੀ ਉਸ ਵੇਲੇ ਕਿਹਾ, ਉਹ ਕਹਿੰਦੇ ਯਾਰ ਮੈਂ ਬਾਦਲ ਸਾਹਿਬ ਦੇ ਖੇਤ ਗਿਆ ਤੇ ਉਹਨਾਂ ਨੇ ਖੇਤ ਦੇ ਵਿੱਚ ਜਿਹੜੇ ਨਜ਼ਾਰੇ ਬੰਨੇ ਹੋਏ ਸੀ ਨਾ, ਉਹ ਕਹਿੰਦੇ ਵੀ ਮੈਂ ਦੇਖ ਕੇ ਹੈਰਾਨ ਆ ਵੀ ਇੱਕ ਬੰਦਾ ਮੁੱਖ ਮੰਤਰੀ ਹੋ ਕੇ ਉਹ ਨਜ਼ਾਰੇ ਬੰਨ੍ਹ ਸਕਦਾ। ਦੇਖੋ, ਜਦੋਂ ਉਹ ਬੰਦੇ ਨੂੰ ਨੌਲੇਜ ਆ ਤਾਂ ਉਹ ਬੰਦਾ ਆਪਦੇ ਜਿਹੜੇ ਉਹਦੇ ਰਾਜ ਦੇ ਵਿੱਚ ਬੰਦੇ ਰਹਿੰਦੇ ਨੇ, ਜਨਤਾ ਰਹਿੰਦੀ ਆ, ਉਹਨਾਂ ਲਈ ਵੀ ਕੁਝ ਕਰੂ। ਬਾਈ ਜੀ, ਜਿਹਨੂੰ ਨੌਲੇਜ ਨਹੀਂ ਉਹ ਵਿਚਾਰਾ ਕੀ ਕਰੂਗਾ? ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦਾ, ਇਹਨੂੰ ਕਿਸੇ ਰਾਜਨੀਤਿਕ ਪਾਸੇ ਨਾ ਲੈ ਕੇ ਜਾਇਓ।
ਠੀਕ ਹੈ।
ਆਪਾਂ ਹੁਣ ਇਸ ਟਾਈਮ ਪਰਾਲੀ ਦਾ ਮੁੱਦਾ ਚੱਲ ਰਿਹਾ, ਆਪਾਂ ਇਹ 'ਤੇ ਗੱਲ ਕਰ ਰਹੇ ਹਾਂਗੇ, ਕਿਉਂਕਿ ਮੈਨੂੰ ਪਤਾ ਲੋਕਾਂ ਨੇ ਬਹੁਤ ਦੂਜੇ ਪਾਸੇ ਲੈ ਕੇ ਜਾਣਗੇ।
ਤੁਹਾਡੀ ਜਿਹੜੀ ਡੂੰਘੀ ਗੱਲ ਆ, ਯੂਨੀਵਰਸਿਟੀ ਦੀ ਗੱਲ ਆ, ਤੁਸੀਂ ਯੂਨੀਵਰਸਿਟੀ ਦਿੱਲੀ ਪਹੁੰਚੇ, ਕਿਵੇਂ ਪਹੁੰਚੇ? ਕਿਉਂਕਿ ਉਹ ਯੂਨੀਵਰਸਿਟੀ ਦਾ ਬਹੁਤੇ ਕਿਸਾਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਕੋਈ ਯੂਨੀਵਰਸਿਟੀ ਉੱਥੇ ਵੀ ਆ। ਉਹ ਯੂਨੀਵਰਸਿਟੀ ਦੀ ਡਿਟੇਲ ਆਪਣੇ ਦਰਸ਼ਕਾਂ ਨੂੰ ਦੱਸੋ ਜੀ।
ਵੀਰ ਜੀ, ਆਪਣੇ ਲੋਕਾਂ ਨੂੰ ਤਾਂ ਪੂਸਾ ਮਸ਼ਹੂਰ ਹੋਈ ਹੋਈ ਆ ਕਿ ਪੂਸਾ ਜੀਰੀ ਆ, ਪੂਸਾ ਜੀਰੀ ਦੇ ਨਾਂ ਨਾਲ ਜਾਣਦੇ ਨੇ, ਪੂਸਾ ਨੂੰ ਬਹੁਤ ਘੱਟ ਲੋਕ ਜਾਣਦੇ ਨੇ। ਤੇ ਉਸ ਤੋਂ ਬਾਅਦ ਕੀ ਆ, ਕਹਿਣਗੇ ਜੀ ਪੂਸਾ ਕਰਨਾਲ ਵਾਲੀ। ਐਕਚੁਅਲ ਦੇ ਵਿੱਚ ਇਹ ਹੈਗੀ IARI, Indian Agriculture Research Institute, New Delhi. ਇਹ ਦਿੱਲੀ ਦੇ ਵਿੱਚ ਸਥਿਤ ਆ ਜੀ। ਆਪਣੀ ਭਾਰਤ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਇਹ ਆ। ਜਿਹੜੀ ਇਹ ਯੂਨੀਵਰਸਿਟੀ ਆ, ਦੇਖੋ ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ ਬਹੁਤ ਪੜ੍ਹੇ ਲਿਖੇ ਨੇ, ਬਹੁਤ ਲੋਕ ਜਾਣ ਲੱਗ ਗਏ, ਬਹੁਤ ਕਿਸੇ ਨੂੰ ਆਪਾਂ ਦੱਸ ਦਿੰਦੇ ਆ, ਕੋਈ ਆਪਾਂ ਤੋਂ ਪਹਿਲਾਂ ਦੇ ਜਾਂਦੇ ਨੇ, ਕੋਈ ਦੇਖ ਕੇ ਵੀਡੀਓ ਦੇਖ ਕੇ ਬਹੁਤ ਜਾਂਦੇ ਨੇ। ਬਹੁਤ ਨੌਲੇਜ ਦੀ ਹੁਣ ਘਾਟ ਨਹੀਂ ਰਹੀ ਹੈਗੀ। ਇਹ ਨਾ ਘਾਟ ਜਿਹੜੀ ਰਹਿ ਰਹੀ ਆ, ਮਸ਼ੀਨਰੀ ਦੀ ਰਹਿ ਰਹੀ ਆ, ਵੱਡੇ ਟਰੈਕਟਰਾਂ ਦੀ ਰਹਿ ਰਹੀ ਆ, ਤੇਲ ਦੇ ਖਰਚੇ ਦੀ ਰਹਿ ਰਹੀ ਆ ਤੇ ਮਿਹਨਤ ਇਹਦੇ ਉੱਪਰ ਐਕਸਟਰਾ ਹੁੰਦੀ ਆਗੀ। ਬਾਕੀ ਸਪਰੇਅ ਕਰਾਉਣ ਤੋਂ ਲੋਕੀ ਡਰ ਜਾਂਦੇ ਨੇ, ਪਤਾ ਨਹੀਂ ਕਿਉਂ ਡਰਦੇ ਨੇ। ਦੇਖੋ ਕਿੰਨੀ ਕਿੰਨੀ ਪਰਾਲੀ ਤੁਹਾਨੂੰ ਹੁਣ ਵੀ ਦਿਖ ਰਹੀ ਆ। ਜੇ ਤੁਸੀਂ ਦੇਖੋ ਤਾਂ ਮਲਚਰ ਕਰਨ ਤੋਂ ਬਾਅਦ ਵੀ ਇੰਨੀ ਇੰਨੀ ਪਰਾਲੀ ਆ। ਤੁਸੀਂ ਉੱਧਰ ਦੇਖੋ ਪਰਾਲੀ ਕਿੰਨੀ ਕੁ ਦਿਖ ਰਹੀ ਆ। ਜੇ ਤੁਹਾਨੂੰ ਮੈਂ ਟੁਕੜੇ ਖਿੱਚ ਕੇ ਦਿਖਾਵਾਂ, ਐਵੇਂ ਨਿਕਲਣਗੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਬਹੁਤ ਵਧੀਆ ਚੀਜ਼ ਆ ਇਹ, ਬਹੁਤ ਵਧੀਆ ਖਾਦ ਬਣਦੀ ਆ। ਘੱਟੋ ਘੱਟ ਬਾਈ ਜੀ ਆਪਾਂ ਪ੍ਰਦੂਸ਼ਣ, ਮੈਂ ਮੰਨਦਾ ਕਿਸਾਨ ਵਿਚਾਰਾ ਨਹੀਂ ਕਰ ਸਕਦਾ, ਪਰ ਆਪਦੇ ਵੱਲੋਂ ਜਿੰਨਾ ਕੁ ਹੋਵੇ ਹੰਬਲਾ ਮਾਰਨਾ ਚਾਹੀਦਾ। ਆਪਾਂ ਦੂਜੇ ਦੇ ਪੱਲੇ ਸਿੱਟ ਕੇ ਇਹ ਫੈਕਟਰੀਆਂ ਕਰਦੀਆਂ ਨੇ, ਭੱਠੇ ਕਰਦੇ ਨੇ, ਆਪਾਂ ਆਪਣਾ ਵਾਤਾਵਰਨ ਤਾਂ ਗੰਧਲਾ ਨਹੀਂ ਕਰ ਸਕਦੇ। ਬੱਚੇ ਆਪਣੇ ਵੀ ਨੇ, ਆਪਾਂ ਇਹ ਸੋਚ ਲਈਏ ਵੀ ਆਪਾਂ ਆਪਣੀ ਨੈਤਿਕ ਜ਼ਿੰਮੇਵਾਰੀ ਨਿਭਾ ਰਹੇ ਹਾਂਗੇ।
ਬਿਲਕੁਲ। ਜਿਹੜੀ ਕੰਪੋਜ਼ਰ ਤੁਸੀਂ ਸਪਰੇਅ ਕਰੀ ਹੈ, ਇਹ ਲੈ ਕੇ ਕਿੱਥੋਂ ਆਏ ਤੁਸੀਂ?
ਵੀਰ ਜੀ, ਇਹ ਮੈਂ ਪੂਸਾ ਯੂਨੀਵਰਸਿਟੀ ਤੋਂ ਲੈ ਕੇ ਆ ਰਿਹਾ 5 ਸਾਲ ਤੋਂ। ਪਹਿਲਾਂ 2 ਸਾਲ ਮੈਂ ਉੱਥੋਂ ਲੈ ਕੇ ਆਇਆ, ਉਸ ਤੋਂ ਬਾਅਦ ਮੈਂ ਬਲਾਕ ਆਫਿਸ ਤੋਂ ਲੈ ਕੇ ਆਇਆ ਤੇ ਇਸ ਵਾਰ ਮੈਨੂੰ ਪੂਸਾ ਵਾਲਿਆਂ ਨੇ ਟਰਾਇਲ ਦਿੱਤੇ ਨੇ।
ਠੀਕ ਹੈ। ਜਿਹੜੇ ਬਲਾਕ ਆਫਿਸ ਤੋਂ ਆਪਣੇ ਪੰਜਾਬ ਯੂਨੀਵਰਸਿਟੀ ਦੇ ਇੱਥੋਂ ਲੈ ਕੇ ਆਏ?
ਹਾਂਜੀ, ਪਹਿਲਾਂ ਮੈਂ 2 ਸਾਲ ਇੱਥੋਂ ਲੈ ਕੇ ਆਉਂਦਾ ਰਿਹਾ।
ਉਹਨਾਂ ਨੇ ਕਰਿਆ ਕੰਮ ਠੀਕ ਆ ਉਹ ਵੀ?
ਹਾਂਜੀ, ਉਹ ਵੀ ਠੀਕ ਆ, ਉਹ ਵੀ ਪੂਸਾ ਯੂਨੀਵਰਸਿਟੀ ਦੀ। ਵੀਰ ਜੀ, ਹੋਣ ਤਾਂ ਉਹਨਾਂ ਦੀ ਹੈ ਨਾ, ਖੋਜ ਉਹਨਾਂ ਦੀ ਆ। ਉੱਥੇ ਦੇ ਡਾਕਟਰ ਨੇ ਬਹੁਤ ਵਧੀਆ ਨੇ, ਬਹੁਤ ਵਧੀਆ ਪਿਆਰ ਨਾਲ ਸਮਝਾਉਂਦੇ ਨੇ। ਘਾਟ ਰਹਿ ਜਾਂਦੀ ਆ ਉੱਥੇ ਜਾਣ ਦੀ, ਇੱਥੇ ਤਾਂ ਆਪਾਂ ਟੱਕਰਾਂ ਮਾਰੀ ਜਾਂਦੇ ਆ, ਉੱਥੇ ਜਾਣ ਦਾ ਉਹ ਯਾਰ ਕੀ ਕਰਾਂਗੇ ਜਾ ਕੇ, ਪਰ ਜਾਣਾ ਚਾਹੀਦਾ।
ਬਿਲਕੁਲ। ਸਰਕਾਰ ਨੂੰ ਕੀ ਸਲਾਹ ਦੇਵੋਗੇ? ਜਿਵੇਂ ਤੁਸੀਂ ਪਹਿਲਾਂ ਕਿਹਾ ਕਿ 80% ਉਹ ਕਿਸਾਨ ਨੇ ਜਿਹੜੇ ਬਹੁਤ ਛੋਟੇ ਨੇ, ਉਹ ਕਿਸਾਨਾਂ ਦੇ ਹੱਲ ਲਈ ਸਰਕਾਰ ਫਿਰ ਕੀ ਕਰੇ? ਜਾਂ ਤਾਂ ਟਰੈਕਟਰਾਂ ਤੇ ਸਬਸਿਡੀਆਂ ਵਧੀਆ ਤਰੀਕੇ ਨਾਲ ਉਹਨਾਂ ਨੂੰ ਵੀ ਦੇਵੇ ਕਿ ਭਾਈ ਟਰੈਕਟਰ ਤੁਸੀਂ ਲੈ ਲਓ, ਸੁਪਰ ਸੀਡਰ ਵੀ ਤੁਸੀਂ ਲਵੋ, ਸਬਸਿਡੀ ਤੇ ਵਧੀਆ ਮਿਲਣ, ਫਿਰ ਉਹ ਇਹ ਚੀਜ਼ ਯੂਜ਼ ਕਰਨ ਕਿ ਅੱਗ ਬਿਲਕੁਲ ਨਾ ਲੱਗੇ।
ਵੀਰ ਜੀ, ਜਿਹੜੇ ਵੇਲੇ ਪ੍ਰੋਟੈਸਟ ਚੱਲਿਆ ਸੀ, ਤੁਹਾਡੇ ਯਾਦ ਹੋਣਾ, ਉਸ ਵੇਲੇ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਸੀ ਕਿ ਇਕੱਲੇ ਕਿਸਾਨ ਨੂੰ ਤੁਸੀਂ ਦੋਸ਼ੀ ਨਾ ਕਰੋ, ਕਿਸਾਨ ਵਿਲਨ ਨਹੀਂ ਹੈਗਾ। ਕਿ ਉਸ ਵੇਲੇ ਇਹ ਕਿਹਾ ਗਿਆ ਸੀ ਕਿ 1 ਕੁਇੰਟਲ ਦੇ ਉੱਪਰ 100 ਰੁਪਇਆ ਬੋਨਸ ਦੇਵੇ, ਉਹ ਸੈਂਟਰ ਗੌਰਮੈਂਟ ਦੇਵੇ, ਉਹ ਸਟੇਟ ਗੌਰਮੈਂਟ ਦੇਵੇ, ਕੋਈ ਵੀ ਦੇਵੇ, ਕਿਸਾਨ ਨੂੰ ਬੋਨਸ ਮਿਲਣਾ ਚਾਹੀਦਾ ਜਿਹਦੇ ਨਾਲ ਖਰਚਾ ਕਰਕੇ ਕਿਸਾਨ ਪਰਾਲੀ ਨੂੰ ਵਿੱਚ ਦੱਬ ਸਕੇ। ਅੱਜ ਕਿਸਾਨ ਨੂੰ ਦੇਖੋ ਵਿਲਨ ਦੇ ਰੂਪ ਦੇ ਵਿੱਚ ਦਿਖਾਇਆ ਜਾ ਰਿਹਾ। ਇਹ ਪੰਜਾਬ ਦਾ ਉਹੀ ਕਿਸਾਨ ਆ ਜਿਨ੍ਹਾਂ ਨੂੰ ਕਿਸੇ ਵੇਲੇ ਭਾਰਤ ਨੂੰ ਜ਼ਰੂਰਤ ਸੀ ਅਨਾਜ ਦੀ, ਤਾਂ ਉਹ ਲੈ ਕੇ US ਤੋਂ ਕਣਕ ਲੈ ਕੇ ਆਉਂਦੇ ਸੀ। US ਆਪਾਂ ਨੂੰ ਉਹ ਕਣਕ ਦਿੰਦਾ ਸੀ ਜਿਹਨੂੰ US ਦੇ ਡੰਗਰ ਵੀ ਨਹੀਂ ਖਾਂਦੇ ਸੀ। ਅੱਜ ਪੰਜਾਬ ਦੇ ਕਿਸਾਨ ਨੇ ਮਿਹਨਤ ਕੀਤੀ, ਲੱਕ ਤੋੜਵੀਂ ਮਿਹਨਤ ਕੀਤੀ, ਸਾਡੇ ਬਜ਼ੁਰਗਾਂ ਨੇ ਕੀਤੀ, ਅਸੀਂ ਵੀ ਕਰ ਰਹੇ ਹਾਂ। ਅੱਜ ਪੰਜਾਬ ਆਤਮ ਨਿਰਭਰ ਨਹੀਂ ਹੈਗਾ, ਭਾਰਤ ਆਤਮ ਨਿਰਭਰ ਨਹੀਂ ਹੈਗਾ, ਐਕਸਪੋਰਟ ਕਰਨ ਦੇ ਸਮਰੱਥ ਆ, ਔਰ ਵਧੀਆ ਕੁਆਲਿਟੀਆਂ ਨੇ। ਕਿ ਦੇਖੋ, ਕਿਸੇ ਵੇਲੇ ਬੰਦਾ ਭੁੱਖਾ ਮਰਦਾ ਹੋਵੇ, ਕਿਸੇ ਤੋਂ ਲੈ ਕੇ ਡੰਗਰਾਂ ਦੇ ਖਾਣ ਵਾਲੀ ਕਣਕ ਆਪਦੀ ਜਨਤਾ ਨੂੰ ਦੇਵੇ। ਔਰ ਕਿਸਾਨ ਨੇ ਇੰਨੀ ਮਿਹਨਤ ਕੀਤੀ ਕਿ ਅੱਜ ਉਹ ਬੰਦਾ ਐਕਸਪੋਰਟ ਕਰਨ ਦੇ ਸਮਰੱਥ ਹੋਵੇ, ਤਾਂ ਉਹ ਕਿਸਾਨ ਨੂੰ ਵਿਲਨ ਦੇ ਤੌਰ ਤੇ ਨਹੀਂ ਦਿਖਾਇਆ ਜਾਣਾ ਚਾਹੀਦਾ।
ਬਿਲਕੁਲ। ਗੁਰਿੰਦਰ ਜੀ, ਹੁਣ ਕੀ ਸਲਾਹ ਦੇਵੋਗੇ? ਪਹਿਲਾਂ ਵੀ ਸਵਾਲ ਮੈਂ ਕੀਤਾ ਸੀ, ਤੁਸੀਂ ਕਿਹਾ ਵੀ ਆ ਕਿ ਜਿਨ੍ਹਾਂ ਲਵੇ ਸੁਪਰ ਸੀਡਰ ਹੈਗੇ ਨੇ ਉਹ ਸਪਰੇਅ ਇਹ ਜ਼ਰੂਰ ਕਰਨ ਅਤੇ ਉਸ ਤੋਂ ਬਾਅਦ ਸੁਪਰ ਸੀਡਰ ਨਾਲ ਇਹਨੂੰ ਵਿੱਚ ਮਿਲਾਉਣ, ਇਹਦੀ ਖਾਦ ਬਣ ਜਾਣੀ ਆ ਕਿ ਨਾਲੇ ਅੱਗ ਲਾਉਣ ਦੀ ਲੋੜ ਨਹੀਂ ਪੈਣੀ ਤੇ ਵਧੀਆ ਤਰੀਕੇ ਨਾਲ ਫਸਲ ਵੀ ਹੋਵੇਗੀ।
ਵੀਰ ਜੀ, ਜਿਹੜੇ ਕਿਸਾਨ ਜਿਨ੍ਹਾਂ ਕੋਲ ਨਹੀਂ ਹੈਗੇ, ਕਿਰਾਏ ਤੇ ਬਿਜਾ ਲਓ, ਕੋਈ ਬਹੁਤਾ ਜ਼ਿਆਦਾ ਕਿਰਾਏ ਦਾ ਫਰਕ ਨਹੀਂ ਪੈਂਦਾ ਹੈਗਾ। ਦੇਖੋ, 2 ਤੋਂ 3000 ਐਕਸਟਰਾ ਤੁਹਾਡਾ ਲੱਗੂ ਏ ਲੱਗੂ। ਇਹ ਸਮਝ ਲਓ ਤੁਸੀਂ ਦੁਕਾਨ ਤੋਂ ਲਿਆ ਕੇ ਕੋਈ ਨੂਣ ਮਿਰਚ ਮਸਾਲੇ ਵਾਲੇ ਪੈਕੇਟ ਪਾਤੇ ਦਵਾਈਆਂ ਵਾਲੇ। ਇਹਦੇ ਨਾਲ ਸਭ ਤੋਂ ਵੱਡੀ ਗੱਲ ਆ, ਆਪਣੀ ਸ਼ੁੱਧਤਾ ਰਹਿੰਦੀ ਆ, ਆਪਣੀ ਧਰਤੀ ਦੇ ਵਿੱਚ ਜਾਨ ਰਹਿੰਦੀ ਆ, ਜਿਹਦੇ ਵਿੱਚ ਆਪਣੀਆਂ ਪਤਾ ਨਹੀਂ ਪਹਿਲਾਂ ਕਿੰਨੀਆਂ ਪੀੜ੍ਹੀਆਂ ਇਸੇ ਧਰਤੀ ਤੋਂ ਖਾ ਕੇ ਲੰਘ ਗਈਆਂ, ਆਪਾਂ ਲੰਘ ਜਾਣਾ, ਆਪਣੇ ਬੱਚਿਆਂ ਨੇ ਲੰਘ ਜਾਣਾ। ਦੇਖੋ, ਜੇ ਧਰਤੀ ਭੁੱਖੀ ਰਹਿ ਗਈ ਤਾਂ ਆਪਾਂ ਨੂੰ ਕਿੰਨਾ ਚਿਰ ਖਵਾਈ ਜਾਊਗੀ? ਇਹਦੇ ਵਿੱਚੋਂ ਆਪਾਂ ਅੰਦਾਜ਼ਾ ਅੰਦਾਜ਼ਾ 30 ਕੁਆਂਟਲ ਜੀਰੀ ਤੇ 20-25 ਕੁਆਂਟਲ ਕਣਕ ਕੱਢ ਦਿਆਂਗੇ। ਆਪਾਂ ਪਾਉਣੇ ਕਿੰਨਾਗੇ? ਤੇ 3 ਤੇ 1 4 ਤੇ 3 7 ਤੋਂ 8 ਗੱਟੇ ਪਾਉਣੇ ਆਗੇ। 10 ਗੱਟੇ ਪਾ ਲਓਗੇ ਤੁਸੀਂ, ਚਲੋ ਜੇ ਜ਼ਿਆਦਾ ਕੋਈ ਪਾਉਂਦਾ, 5 ਕੁਇੰਟਲੇ ਬਣਿਆ। ਧਰਤੀ ਦੇ ਵਿੱਚ ਆਪਾਂ ਕੀ ਮਿਲਾਇਆ? ਜਿਹੜੀ ਇਹ ਪਰਾਲੀ ਆ, ਇਹ ਤਕਰੀਬਨ 25 ਤੋਂ 30 ਕੁਇੰਟਲ ਬਣਦੀ ਆ ਜੀ ਏਕੜ ਦੀ, ਅਗਰ ਤੁਸੀਂ ਪੂਰੀ ਦੀ ਕੈਲਕੂਲੇਸ਼ਨ ਕਰੋ। ਜਦੋਂ ਤੁਸੀਂ ਵੇਸਟ ਡੀਕੰਪੋਜ਼ਰ ਕਰਨ ਤੋਂ ਬਾਅਦ ਇਹਨੂੰ ਮਿੱਟੀ ਦੇ ਨੀਚੇ ਦੱਬਤਾ, ਤਾਂ ਇਹਦੇ ਤੋਂ ਤੁਹਾਨੂੰ ਘੱਟੋ ਘੱਟ ਘੱਟੋ ਘੱਟ 10 ਕੁਇੰਟਲ ਵਧੀਆ ਖਾਦ ਮਿਲੂਗੀ। ਅੱਜ ਕੱਲ੍ਹ ਕਿਸੇ ਜ਼ਿਮੀਂਦਾਰਾਂ ਕੋਲ ਡੰਗਰ ਬਹੁਤ ਘੱਟ ਨੇਗੇ, ਗੋਬਰ ਖਾਦ ਕੋਈ ਨਹੀਂ ਪਾ ਸਕਦਾ, ਤੇ ਇਸ ਲਈ ਆਪਾਂ ਨੂੰ ਇਹ ਚੀਜ਼ ਜਿਹੜੀ ਧਰਤੀ ਦੇ ਵਿੱਚੋਂ ਕੱਢੀਏ, ਧਰਤੀ ਦੇ ਵਿੱਚ ਮਿਲਾਉਣੀ ਚਾਹੀਦੀ ਆ, ਕਿਉਂਕਿ ਕਿਸੇ ਦਿਨ ਜੇ ਆਪਾਂ ਪਾਣੀ ਕੱਢੀ ਜਾਈਏ ਤਾਂ ਸਮੁੰਦਰ ਵੀ ਖਾਲੀ ਹੋ ਜਾਂਦਾ।
ਬਿਲਕੁਲ ਜੀ। ਸੋ ਇਹ ਕਿਸਾਨ ਨੇ ਗੁਰਿੰਦਰ ਭਵਾਨੀਗੜ੍ਹ ਤੋਂ, ਜੋ ਕੁਦਰਤ ਨੂੰ ਪਿਆਰ ਕਰਨ ਵਾਲੇ ਕਿਸਾਨ ਨੇ ਅਤੇ ਲਗਾਤਾਰ ਪਿਛਲੇ 5 ਸਾਲਾਂ ਤੋਂ ਇੱਕ ਤਕਨੀਕ ਨਾਲ, ਇੱਕ ਪਲੈਨਿੰਗ ਨਾਲ ਕੰਮ ਕਰ ਰਹੇ ਨੇ ਤੇ ਯੂਨੀਵਰਸਿਟੀ, ਪੂਸਾ ਯੂਨੀਵਰਸਿਟੀ ਨਾਲ ਜੁੜੇ ਹੋਏ ਨੇ। ਉੱਥੋਂ ਜਾਗਰੂਕਤਾ ਕੈਂਪ ਵੀ ਲਾਉਂਦੇ ਨੇ ਅਤੇ ਕੈਂਪ ਲਗਾਉਣ ਤੋਂ ਬਾਅਦ ਇੱਥੇ ਕਹਿ ਰਹੇ ਨੇ ਕਿ ਅਸੀਂ ਵਧੀਆ ਤਰੀਕੇ ਨਾਲ ਸੁਪਰ ਸੀਡਰ ਨਾਲ ਬਿਜਾਈ ਕਰਦੇ ਹਾਂ ਤੇ ਉਹ ਬਿਜਾਈ ਬਹੁਤ ਵਧੀਆ ਹੁੰਦੀ ਆ, ਸਫਲ ਆ। ਪਰ ਕਹਿ ਰਹੇ ਨੇ ਕਿ 80% ਕਿਸਾਨ ਅਜਿਹੇ ਵੀ ਨੇ ਜਿਨ੍ਹਾਂ ਕੋਲ ਸੁਪਰ ਸੀਡਰ ਨਹੀਂ, ਮਹਿੰਗੇ ਸੰਦ ਲੈਣ ਨੂੰ ਮਜਬੂਰ ਨੇ, ਕਿ ਉਹਨਾਂ ਦੀ ਹੈਲਪ ਪੰਜਾਬ ਸਰਕਾਰ ਵੱਲੋਂ ਹੋਣੀ ਚਾਹੀਦੀ ਆ। ਗੁਰਤੇਜ ਸਿੰਘ ਤੂਹੀ ਨਾਲ ਅਮਨਦੀਪ ਸਿੰਘ ਮਾਝਾ, Punjabi Lok Channel.